ਮਤਲਬ 1950 ਚ ਇਹ ਪਿੰਡ ਵਸਿਆ ਹੈ ਅੰਕਲ?
ਹਾਂ, 1950 ਚ।
ਆਹ ਸਾਰੇ ਲੁਧਿਆਣਵੀਆਂ ਦੇ ਘਰ ਨੇ। ਅੰਕਲ ਕਹਿੰਦੇ ਵੀ ਉਹ ਪਿਛਲੇ ਪਾਸੇ ਇੱਕ ਘਰ ਜਲੰਧਰੀਆਂ ਦਾ ਵਾ। ਪੈਰੀਂ ਹੱਥ ਲਾ ਛੇਤੀ।
ਪੈਰੀਂ ਹੱਥ ਲਾ।
ਚੰਗੀ ਤਰ੍ਹਾਂ।
ਪੰਜਾਬ ਦੇ ਜਿਹੜੇ ਲੋਕ ਇਹ ਸੋਚ ਰੱਖਦੇ ਆ ਵੀ ਯੂਪੀ ਵਾਲਿਆਂ ਨੂੰ ਇੱਥੋਂ ਭਜਾਓ, ਉਹਨਾਂ ਲਈ ਇਹ ਵੀਡੀਓ ਖਾਸ ਆ। ਪੀਲੀਭੀਤ ਦੇ ਵਿੱਚ ਸਾਡੀ ਤਰੀਕ ਸੀਗੀ, ਯੂਪੀ ਦੇ ਪੀਲੀਭੀਤ 'ਚ ਅਸੀਂ ਸਾਰੇ ਇਕੱਠੇ ਜਾ ਰਹੇ ਹਾਂ। ਗੁਰਪ੍ਰੀਤ ਬਾਈ ਦਾ ਕੇਸ ਸੀਗਾ। ਆ ਪਹੁੰਚ ਗਏ ਪੀਲੀਭੀਤ, ਸਾਡਾ ਮਤਲਬ ਇਹ ਲੱਸੀ ਪੀਣ ਲੱਗ ਗਏ ਤੇ ਉਦੋਂ ਬਾਅਦ ਵਾਪਸੀ ਅਸੀਂ ਆਉਣਾ ਸੀ ਉਹਦੇ ਮਾਸੜ ਦੇ ਘਰੇ ਆ। ਉਹਦੇ ਮਾਸੜ ਦਾ ਘਰ ਆ ਯੂਪੀ 'ਚ। ਇਹ ਯੂਪੀ ਦੇ ਵਿੱਚ ਰਾਮਪੁਰ ਆ ਤੇ ਇਹ ਇਹਨਾਂ ਦਾ ਘਰ ਆ। ਜਮਾਂ ਹੀ ਆ ਦੇਖ ਲਓ, ਪੰਜਾਬ ਵਰਗਾ ਯੂਪੀ 'ਚ ਵਸਾਇਆ ਹੋਇਆ, ਮੁਰਾਦਾਬਾਦ ਤੋਂ ਗਾਂਹ, ਬਰੇਲੀ ਤੋਂ ਵੀ ਪਰੇ। ਇਹ ਪੂਰਾ ਯੂਪੀ ਦਾ ਪਿੰਡ ਆ। 1950 ਦੇ ਵਿੱਚ ਇੱਥੇ ਜਿਹੜੇ ਨਵਾਬ ਸੀ, ਨਵਾਬਾਂ ਨੇ ਇਹ ਜਗ੍ਹਾ ਵੇਚੀ ਸੀਗੀ। ਆਹ ਸਾਰੇ ਘਰ ਦੇਖ ਲਓ ਪੰਜਾਬੀਆਂ ਦੇ ਨੇ ਤੇ ਇਹ ਯੂਪੀ 'ਚ ਰਹਿੰਦੇ ਨੇ। ਵੋਟ ਵੀ ਇਹ ਬੀਜੇਪੀ ਨੂੰ ਪਾਉਂਦੇ ਨੇ ਤੇ ਆਹ ਗੁਰੂ ਘਰ ਵੀ ਨੇੜੇ ਇਹਨਾਂ ਨੇ ਬਣਾਇਆ ਹੋਇਆ। ਇਹ ਜਿੰਨਾ ਪੀਲੀਭੀਤ ਹੋ ਗਿਆ, ਪਾਲੀਆ, ਸ਼ਾਹਜਹਾਂਪੁਰ, ਬਿਲਾਸਪੁਰ, ਸਾਰਾ ਪੰਜਾਬੀਆਂ ਦਾ। ਆਹ ਪਿੰਡ ਦੇਖ ਲਓ, ਬਿਲਾਸਪੁਰ।
ਤੇ ਬਾਕੀ ਫੇਰ ਆਇਆ ਨਾ, ਇੱਕ ਦੀ ਸੈਟਲਮੈਂਟ ਇੱਥੇ ਹੋ ਜੂਗੀ, ਇੱਕ ਦੀ ਉੱਥੇ ਹੋ ਜੂਗੀ।
ਇਹ ਫਿਰ ਅੰਕਲ ਹੁਣ ਇਹ ਛੱਡਿਆ ਕਦੇ ਹੋਇਆ, ਹੁਣ ਕਦ ਤੱਕ ਪਾਉਣਾ?
ਆਹ ਛੱਡਿਆ ਇੱਕਣ ਹੋਇਆ ਸੀਗਾ, ਬਾਹਰ ਵਾਲੇ ਨੇ ਬਾਹਰ ਆਪਦਾ ਘਰ ਲੈ ਲਿਆ ਸੀ।
ਅੱਛਾ।
ਉਹਨੇ ਘਰ ਲਿਆ ਹੋਇਆ ਤੇ ਬਾਕੀ ਐਸ ਕਰਕੇ ਤੇ ਉਹਦੀ ਹੁਣ ਪੈਸਾ ਉੱਧਰ ਲੱਗ ਗਿਆ ਕੁਛ।
ਬਿਲਕੁਲ, ਗੁਰੂ ਘਰ
ਅਸੀਂ ਬਣਾਉਂਦੇ ਆ, ਇਹਦੇ ਉੱਤੇ ਕਮ ਸੇ 40 ਲੱਖ ਰੁਪਈਆ ਘੱਟ ਤੋਂ ਘੱਟ ਹੋਰ ਚਾਹੀਦਾ।
ਆਹ ਅੰਕਲ ਨੇ ਲੁਧਿਆਣੇ ਵਾਲੀ ਕਾਰ ਰੱਖੀ ਹੋਈ ਆ। ਇੱਥੇ ਹੀ ਅੰਕਲ ਖੁੱਲ੍ਹੇ 'ਚ ਪੈਂਦੇ ਨੇ। ਆਹ ਦੇਖੋ, ਖੁੱਲ੍ਹਾ ਡੁੱਲ੍ਹਾ ਵਿਹੜਾ, ਇੰਜਣ ਲੱਗਿਆ ਹੋਇਆ ਅੰਦਰ, ਟਰਾਲੀ ਟਰੈਕਟਰ ਖੜ੍ਹਾ ਨੇ, ਖੜ੍ਹਾ ਕੁੱਤਾ ਵਾ ਨਾਲ, ਬੈਂਗਣ ਬੂੰਗਣ ਬੀਜੇ ਹੋਏ ਨੇ। ਆਹ ਦੇਖ ਲਓ ਪੁਰਾਣਾ ਸਿਸਟਮ ਰਸੋਈ ਵਾਲਾ, ਬਾਹਰ ਚੁੱਲ੍ਹਾ ਲਾਇਆ ਹੋਇਆ ਵਾ, ਵਧੀਆ ਐਨ ਜਿਵੇਂ ਅੱਜ ਕੱਲ੍ਹ ਤਾਂ ਇਹ ਫਿਲਮਾਂ 'ਚ ਹੀ ਦੇਖਣ ਨੂੰ ਮਿਲਦਾ, ਪਰ ਅੰਕਲ ਨੇ ਯੂਪੀ ਦੇ ਵਿੱਚ ਵੀ ਆਹ ਸਿਸਟਮ ਸੈਟਲ ਕੀਤਾ ਹੋਇਆ ਵਾ। ਅੰਕਲ ਫਿਰ ਸਾਨੂੰ ਕਹਿੰਦੇ ਤੁਸੀਂ ਰਾਹ ਭੁੱਲ ਜਾਓਗੇ, 15 ਕਿਲੋਮੀਟਰ ਦੂਰ ਸਾਨੂੰ ਛੱਡਣ ਵੀ ਆਏ। ਤੇ ਅੰਕਲ ਇੰਨੇ ਕੁ ਵਧੀਆ ਸੀ ਗੱਲਾਂ ਬਾਤਾਂ ਕਰਨ ਨੂੰ ਨਾ, ਇਹਨਾਂ ਨੇ ਬਹੁਤ ਗੱਲਾਂ ਕੀਤੀਆਂ।
ਤੇ ਦਾਦਾ ਜੀ ਹੈ ਕਿੱਥੋਂ ਦੇ ਸੀ ਵੈਸੇ?
ਆਪਣੇ ਉੱਥੇ ਦੇ ਸੀਗੇ, ਲੁਧਿਆਣੇ ਦੇ।
ਅੱਛਾ, ਲੁਧਿਆਣੇ ਤੋਂ ਇੱਥੇ ਆ ਗਏ। ਤੇ ਫਿਰ ਇੱਥੇ ਕਿਹੜਾ ਲਿੰਕ ਸੀ ਉਹਨਾਂ ਦਾ?
ਇੱਥੇ ਕੋਈ ਨਹੀਂ ਸੀਗਾ, ਸਾਡਾ ਬਾਪੂ ਜੀ ਆਏ ਸੀਗੇ ਇੱਥੇ, ਇੱਕ ਨੇ ਜ਼ਮੀਨ ਲਈ ਸੀ।
ਅੱਛਾ।
ਤੇ ਉਸ ਕਰਕੇ ਤੇ ਬਾਕੀ ਮਿਲ ਵਰਤਨ ਜਿਹਾ ਉਹਦੇ ਨਾਲ ਜ਼ਿਆਦਾ ਸੀਗਾ। ਤੇ ਬਾਕੀ ਫਿਰ ਇੱਥੇ ਜ਼ਮੀਨ ਉਹਨਾਂ ਨੇ ਤੇ ਬਾਕੀ ਇੱਥੇ ਦਿੱਤੇ ਆ। ਜਿੱਥੇ ਆਪਾਂ ਹੁਣ ਪਿੰਡ ਤੋਂ ਆਏ ਆ, ਇੱਥੇ ਮੱਕੀ ਹੁੰਦੀ ਹੁੰਦੀ ਸੀ।
ਅੱਛਾ, ਮੱਕੀ ਸੀ।
ਮੱਕੀ ਸੀ ਜ਼ਿਆਦਾ। ਇੱਧਰਲੇ ਪਾਸੇ ਜਿਹੜਾ ਬਿਲਾਸਪੁਰ ਦਾ ਸੀਗਾ ਏਰੀਆ।
ਕਹਿੰਦੇ ਯਾਰ, ਮੈਂ ਇਹਨਾਂ ਤੋਂ ਪੁੱਛਿਆ ਵੀ ਕੀ ਪ੍ਰਵਾਸੀਆਂ ਨੂੰ ਪੰਜਾਬ ਤੋਂ ਭਜਾਉਣਾ ਚਾਹੀਦਾ? ਕਹਿੰਦਾ ਯਾਰ ਕਿਉਂ ਭਜਾਉਣਾ ਚਾਹੀਦਾ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਰਹਿ ਸਕਦਾ ਵਾ। ਅੰਕਲ ਦਾ ਸਾਡੇ ਨਾਲ ਬੜਾ ਜੀਅ ਲੱਗ ਗਿਆ ਸੀਗਾ। ਅੰਕਲ ਨਾ ਐਂਡ ਤੱਕ ਛੱਡਣਾ ਨਹੀਂ ਚਾਹੁੰਦੇ ਸੀ। ਫਿਰ ਅਸੀਂ ਕਿਹਾ ਚੱਲ ਚੱਲਦੇ ਆਂ ਵੀ ਲੋਕੇਸ਼ਨ ਪਾ ਲੈਂਦੇ ਆਂ। ਤੁਹਾਨੂੰ ਕਹਿੰਦਾ ਲੋਕੇਸ਼ਨ ਪਰੇਸ਼ਾਨ ਕਰ ਦੂ, ਆਪ ਛੱਡਣ ਆਏ ਅੱਧੇ ਰਾਹ ਤੱਕ, ਅੱਧਾ ਰਾਹ ਮੀਨਸ ਵੀ ਸਾਨੂੰ ਮੇਨ ਹਾਈਵੇ ਤੱਕ ਛੱਡਣ ਆਏ। ਫਿਰ ਉਸ ਤੋਂ ਬਾਅਦ ਘਰ ਦਾ ਇਹਨਾਂ ਨੇ ਖਾਣਾ ਵੀ ਸਾਨੂੰ ਦਿੱਤਾ ਸੀਗਾ, ਗੋਭੀ ਦੀ ਸਬਜ਼ੀ ਵਗੈਰਾ, ਦਹੀਂ ਦੂਹੀਂ। ਫਿਰ ਅਸੀਂ ਹਾਈਵੇ ਤੇ ਨਾ ਈਸਟਰਨ ਪੈਰੀਫੈਰੀ ਤੇ ਗੱਡੀ ਇੱਕ ਸਾਈਡ ਤੇ ਰੋਕੀ।
ਭੁੱਖ ਲੱਗ ਗਈ ਸੀ ਬਹੁਤ ਜ਼ਿਆਦਾ। ਆ ਹੁਣ ਰੁਕਿਆ ਹੋਟਲ 'ਚ, ਇਸ ਕਰਕੇ ਨਹੀਂ ਰੋਕ ਸਕਦੇ, ਸਵੇਰੇ ਕੰਮ ਬਹੁਤ ਆ। ਆ ਗੱਡੀ ਲਾਈ ਆ ਹਾਈਵੇ ਤੇ। ਆ ਬਾਈ, ਆ ਕੀ ਪੀ ਜਾਂਦਾ ਓਏ?
ਵੀਰੇ, ਕੁਛ ਨਹੀਂ ਆ।
ਜ਼ਹਿਰ?
ਨਾ ਨਾ, ਠੰਡਾ ਵਾ।
ਆ ਜ਼ਹਿਰ ਇਹੀ ਪੀ ਰਿਹਾ ਕੱਲਾ, ਬਾਕੀ ਆ ਸਾਰੇ ਸ਼ਰੀਫ ਬੰਦੇ ਨੇ। ਆ ਨਾਲ ਖੇਤ ਆ, ਕਹਿੰਦੇ ਸਲੇਡਾ ਆ ਸਕਦਾ, ਮੈਂ ਤਾਂ ਛਾਲ ਮਾਰ ਕੇ ਅੰਦਰ ਬਹਿ ਜਾਣਾ, ਫੜੂ ਇਹਨਾਂ ਨੂੰ। ਉਧਰ ਭੂਤ। ਬਾਈ ਜੀ।
ਦਹੀਂ ਖਾਓ ਮਹਾਰਾਜ, ਦਹੀਂ।
ਦਹੀਂ। ਆ ਕਿੱਥੇ ਬੈਠੇ ਆ?
ਆਪਣਾ ਦਿੱਲੀ ਵਾਲਾ ਭਾਈ ਹਾਈਵੇ ਹੈ ਜਿਹੜਾ।
ਇਹ ਬਾਗਪਤਾ ਨਾਲ ਦੇ ਪਾਸੇ, ਇੱਧਰ ਦਿੱਲੀ ਰਹਿ ਗਿਆ, ਇੱਧਰ ਬਾਗਪਤਾ, ਇਹ ਈਸਟਰਨ ਪੈਰੀਫੇਰੀ ਆ। ਭੁੱਖ ਲੱਗ ਗਈ ਸੀ, ਸਵੇਰੇ ਕੰਮ ਬਹੁਤ ਜ਼ਰੂਰੀ ਹੈ, ਇਸ ਕਰਕੇ ਅਸੀਂ ਰੁਕ ਨਹੀਂ ਸਕਦੇ ਸੀਗੇ। ਤੇ ਸੋ ਅਸੀਂ ਕਿਹਾ ਚਲੋ ਹਾਈਵੇ ਤੇ ਹੀ ਰੋਟੀ ਖਾ ਲੈਂਦੇ ਆ।
ਕੈਂਪਿੰਗ ਹੋ ਗਈ ਆਪਣੀ, ਕੈਂਪਿੰਗ।
ਸਾਡੀ ਕੈਂਪਿੰਗ, ਸਾਡੇ ਕੋਲ ਟੈਂਟ ਵੀ ਹੈਗਾ ਵੈਸੇ ਅੰਦਰ ਪਿਆ, ਪਰ ਮਜਬੂਰੀ ਸੀ ਵੀ ਅਸੀਂ ਰਾਤ ਹੋਟਲ ਨਹੀਂ ਰੁਕ ਸਕਦੇ ਸੀਗੇ। ਸੋ ਅਸੀਂ ਆ ਜੰਗਲਾਂ ਜਿਹਾਂ ਦੇ ਕੋਲੇ ਹਾਈਵੇ ਤੇ ਲਾਇਆ। ਘਰ ਦਾ ਖਾਣਾ ਸੀ ਸਾਡੇ ਕੋਲੇ। ਆ ਦੇਖੋ ਗੋਭੀ ਤੇ ਅਚਾਰ ਸਾਡਾ, ਆ ਸਾਡੀ ਦਹੀਂ, ਸਾਰਾ ਕੁਝ ਸੀਗਾ।
ਆ ਰੋਟੀਆਂ,
ਆ ਅਚਾਰ ਦੂਜਾ ਵੀ, ਆ ਰੋਟੀਆਂ। ਸੋ ਗੱਲ ਸੀਗੀ ਵੀ ਸਵੇਰੇ ਕੰਮ ਆ, ਕੰਮ ਤੇ ਜਾਣਾ, ਤਾਂ ਅਸੀਂ ਇੰਜੋਏ ਕਰਦੇ ਹੋਏ ਕਾਰ 'ਚ ਗੱਪਾਂ ਮਾਰਦੇ ਆਏ। ਰੋਟੀ ਅਸੀਂ ਉਰੇ ਖਾ ਰਹੇ ਆ। ਕਈ ਵਾਰੀ ਕੰਮਕਾਰ ਵੇਲੇ ਐ ਹੋ ਹੀ ਜਾਂਦਾ ਹਨਾ।